ਅੱਜ ਨਵੇਂ ਸਾਲ ਨੂੰ ਅ, ਲੋਹੜੀ ਦੀਆਂ ਤੇ ਮਾਘੀ ਦੀਆਂ ਵਧਾਈਆਂ ਦੇ ਰਹੇ ਹੋ। ਕਿਹੜੀ ਵੈਲਫੇਅਰ ਸੁਸਾਇਟੀ ਤੁਹਾਡੀ ਤੇ ਕੀ ਕਹਿਣਾ ਚਾਹੋਗੇ?
ਸਾਡੀ ਇੰਡੀਅਨ ਸੋਸ਼ਲ ਵੈਲਫੇਅਰ ਸੁਸਾਇਟੀ ਤਕਰੀਬਨ ਤੀਹ ਸਾਲ ਤੋਂ ਸੋਸ਼ਲ ਕੰਮ ਕਰ ਰਹੀ ਹੈ, ਜਿਨ੍ਹਾਂ ਵਿੱਚ ਕਿ ਸਟੂਡੈਂਟ ਨੂੰ, ਨੀਡੀ ਸਟੂਡੈਂਟ ਨੂੰ ਕਾਪੀਆਂ ਵਗੈਰਾ ਦੇਣੀਆਂ ਜਾਂ ਸਰਕਾਰੀ ਸਕੂਲਾਂ ਵਿੱਚ ਮੈਡੀਕਲ ਕੈਂਪ ਲਗਾਉਣੇ, ਆਪਣੇ ਡੈਂਟਲ ਚੈੱਕਅਪ ਦਾ, ਮੈਡੀਕਲ ਚੈੱਕਅਪ ਦਾ, ਉਹਦੇ ਟੂਥਪੇਸਟਾਂ, ਬੁਰਸ਼ ਵਗੈਰਾ। ਜੇ ਸਰਦੀਆਂ ਮੌਸਮ ਆਉਣਾ ਤੇ ਨੀਡੀ ਬੱਚਿਆਂ ਨੂੰ ਜਰਸੀਆਂ ਵਗੈਰਾ ਤੇ ਟੋਪੀਆਂ ਵਗੈਰਾ, ਮਤਲਬ ਇਹ ਜਿਹੜੀ ਸੁਸਾਇਟੀ ਸੇਵਾ ਕਰਦੀ ਰਹਿੰਦੀ ਹੈ। ਪੰਜਾਬ ਪੁਲਿਸ ਨਾਲ ਰਲ ਕੇ ਵੀ ਅਸੀਂ ਸਰਦੀਆਂ 'ਚ ਧੁੰਦ ਦੇ ਟਾਈਮ ਰਿਫਲੈਕਟਰ ਲਾਉਣ ਦਾ, ਆਮ ਗੱਡੀਆਂ ਟਰਾਲੀਆਂ ਤੇ, ਜਿਹੜੇ ਕਿ ਦੂਜੇ ਅ, ਦੂਜੇ ਆਟੋ ਹੁੰਦੇ, ਥ੍ਰੀ ਵੀਲਰ, ਉਹਨਾਂ ਤੇ ਰਿਫਲੈਕਟਰ ਲਾਉਣ ਦਾ ਵੀ ਇਹ ਸਾਡੀ ਸੁਸਾਇਟੀ ਜਿਹੜੀ ਕੰਮ ਕਰਦੀ ਰਹਿੰਦੀ ਹੈ। ਹੁਣ ਅੱਜ ਅਸੀਂ ਦੋ ਹਜ਼ਾਰ ਛੱਬੀ ਨਵਾਂ ਸਾਲ ਚੜ੍ਹਿਆ, ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜਿਹਦੇ 'ਚ ਕਿ ਲੋਹੜੀ ਵੀ ਤੇ ਮਾਘੀ ਦੇ ਦਿਨ ਤਿਉਹਾਰ ਆ ਰਹੇ ਹਨ। ਉਹਨਾਂ ਤੇ ਵੀ ਸਾਰੇ ਮਤੇ ਵਿਸ਼ਵ 'ਚ, ਸਾਰੇ ਪੰਜਾਬ ਦੇ 'ਚ ਸ਼ਾਂਤੀ ਦੀ ਅਰਦਾਸ ਕਰਦੇ ਹੋਏ ਸਮੂਹ ਪੰਜਾਬ ਵਾਸੀਆਂ ਨੂੰ ਲੋਹੜੀ ਦੀ, ਮਾਘੀ ਦੀ ਤੇ ਨਵੇਂ ਸਾਲ ਦੀ ਵਧਾਈ ਦਿੰਦੇ ਹਾਂ। ਅਸੀਂ ਇਸੇ ਤਰ੍ਹਾਂ ਹੀ ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ ਸਮਾਜ ਸੇਵਾ ਦੇ ਕੰਮ ਕਰਦੀ ਰਹੇਗੀ ਤੇ ਹਰ ਵਕਤ ਤਿਆਰ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਵੈਲਫੇਅਰ ਸੁਸਾਇਟੀ ਬੜੇ ਹੀ ਕੰਮ ਕਰਦੀ ਹੈ ਜਿਹੜੇ ਲੋਕਾਂ ਦੇ ਭਲੇ ਲਈ ਹੁੰਦੇ ਹੈ। ਜਿਵੇਂ ਕਿ ਮਿਸਾਲ ਦੇ ਤੌਰ ਤੇ ਆਪਾਂ ਸਕੂਲ ਦੇ ਵਿੱਚ ਜਾਂਦੇ ਹਾਂ, ਟੀਚਰਾਂ ਨੂੰ ਮਿਲਦੇ ਹਾਂ ਵੀ ਤੁਹਾਡੇ ਬੱਚਿਆਂ ਨੂੰ ਕੋਈ ਬਿਮਾਰ ਤਾਂ ਨਹੀਂ ਰਹਿੰਦਾ, ਕੋਈ ਗੱਲਬਾਤ ਹੋਰ ਤਾਂ ਨਹੀਂ, ਕੋਈ ਤਕਲੀਫ ਤਾਂ ਨਹੀਂ, ਸਕੂਲ 'ਚ ਹਾਜ਼ਰੀ ਪੂਰੀ ਹੁੰਦੀ ਹੈ ਤੇ ਸਫਾਈ ਦਾ ਪ੍ਰਬੰਧ ਹੈ। ਉਹ ਕਹਿੰਦੇ ਨੇ ਕਈ ਵਾਰੀ ਸਾਡੇ ਆ ਬੱਚੇ ਹੈ, ਇਹਨਾਂ ਦੇ ਜੀ ਬਿਮਾਰ ਹੋ ਗਏ, ਠੰਡ ਜ਼ਿਆਦਾ ਲੱਗ ਗਈ, ਇਹਨਾਂ ਨੂੰ ਬੂਟ ਜਰਾਬਾਂ ਚਾਹੀਦੀਆਂ। ਉਹ ਅਸੀਂ ਇੰਡੀਅਨ ਸੋਸ਼ਲ ਵੈਲਫੇਅਰ ਸੁਸਾਇਟੀ ਨੂੰ ਇਨਫਾਰਮ ਕੀਤਾ, ਉਹ ਆ ਕੇ ਸਾਨੂੰ ਦੇ ਜਾਂਦੇ ਨੇ ਤੇ ਰਜਿਸਟਰਡ ਬਾਡੀ ਹੈ, ਬਹੁਤ ਹੀ ਕੰਮ ਕਰਦੀ ਹੈ। ਇਸੇ ਤਰ੍ਹਾਂ ਅੱਗੇ ਤੋਂ ਵੀ ਕਰਦੀ ਰਹੂਗੀ। ਪਰਮਾਤਮਾ ਕਰੇ ਸਾਰੇ ਲੋਕ ਤਰੱਕੀ ਕਰਨ ਤੇ ਖੂਬਸੂਰਤ ਵਾਤਾਵਰਨ ਪੈਦਾ ਹੋਵੇ।
ਅੱਜ ਨਵੇਂ ਸਾਲ ਵੀ ਚੜਿਆ ਜੀ, ਅ, ਲੋਹੜੀ ਵੀ ਆ ਗਈ, ਮਾਘੀ ਆ ਗਈ ਹੈ, ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਨਵੇਂ ਸਾਲ ਦੇ ਵਿੱਚ ਲੋਹੜੀ, ਮਾਘੀ ਵਗੈਰਾ ਜਿੰਨੇ ਵੀ ਤਿਉਹਾਰ ਆਏ ਨੇ, ਸਾਰੇ ਧਾਰਮਿਕ ਹੈਗੇ ਨੇ। ਇਹਨਾਂ ਨੂੰ ਅਸੀਂ ਬਹੁਤ ਸਤਿਕਾਰ ਨਾਲ ਮਨਾਉਂਦੇ ਹਾਂ ਤੇ ਚੜ੍ਹਦੀ ਕਲਾ ਵਿੱਚ ਹਰ ਇੱਕ ਨੂੰ ਰਹਿਣ ਲਈ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ ਵੀ ਸਭ ਨੂੰ ਤੰਦਰੁਸਤ ਰੱਖੀ ਪਰਮਾਤਮਾ, ਇਹਦੇ ਵਿੱਚ ਸਭ ਦਾ ਭਲਾ ਹੋਵੇ। ਧੰਨਵਾਦ।